SCFST ਸਕਾਲਰਸ਼ਿਪ ਸਕੈਮ ਇੱਕ ਬਹੁਤ ਵੱਡਾ ਘੁਟਾਲਾ ਜੋ 2019 ਵਿੱਚ ਹੋਇਆ। ਭਗਵੰਤ ਮਾਨ ਨੇ ਵੀ ਪੂਰਾ ਇਸ਼ਤਿਹਾਰਣਾ ਪਾਇਆ ਤੇ ਹਰਪਾਲ ਚੀਮਾ ਨੇ ਬਾਕਾਇਦਾ ਪ੍ਰੈਸ ਕਾਨਫਰੰਸ ਕਰਕੇ SCFST ਭਾਈਚਾਰਾ ਹੋਏ ਵੱਡੇ ਧੋਖੇ ਦਾ ਇੱਕ ਰਿਪੋਰਟ ਲੈ ਕੇ ਜ਼ਿਕਰ ਕੀਤਾ। ਕੇਜਰੀਵਾਲ ਨੇ ਤਾਂ ਅੱਗੇ ਹੱਦੀ ਪਾਰ ਕਰ ਦਿੱਤੀ ਤੇ ਉਹਨੇ ਕਿਹਾ ਕਿ ਮੈਂ SCFST ਭਾਈਚਾਰੇ ਤੋਂ ਸਬੰਧਿਤ ਡਿਪਟੀ ਮੁੱਖ ਮੰਤਰੀ ਪੰਜਾਬ 'ਚ ਲਗਾਉਂਗਾ। ਮਤਲਬ ਇਸ ਲੈਵਲ ਤੱਕ ਇਸ ਘੁਟਾਲੇ ਦਾ ਪ੍ਰਭਾਵ ਜਿਹੜਾ ਪੰਜਾਬ ਦੀ ਰਾਜਨੀਤੀ ਤੇ ਪਿਆ 2020 ਚ ਸੀਡਬਲਯੂਪੀ ਪੀਆਈਐਲ 119/2020 ਸਤਵੀਰ ਸਿੰਘ ਵਾਲੀਆ ਵਰਸਸ ਯੂਨੀਅਨ ਆਫ ਇੰਡੀਆ ਦੇ ਨਾਂ ਤੇ ਮੈਂ ਇੱਕ ਰਿਟ ਪਟੀਸ਼ਨ ਫਾਈਲ ਕੀਤੀ ਇਸ ਘੁਟਾਲੇ ਤੇ ਡੀਜੀਪੀ ਪੰਜਾਬ ਨੂੰ ਵੀ ਪਾਰਟੀ ਬਣਾਇਆ ਕਿ ਐਟਲੀਸਟ ਐਫਆਈਆਰ ਦਰਜ ਹੋਵੇ ਤੇ ਸੀਬੀਆਈ ਤੇ ਈਡੀ ਨੂੰ ਵੀ ਪਾਰਟੀ ਬਣਾਇਆ ਤੁਕੀ ਘਟਾਰਲਾ ਇਕੱਲੇ ਪੰਜਾਬ ਤੱਕ ਨਹੀਂ ਹਿਮਾਚਲ ਹਰਿਆਣਾ ਤੇ ਪੰਜਾਬ ਤੇ ਤਿੰਨ ਸਟੇਟਾਂ ਨੇ ਮਿਲ ਕੇ ਕਾਲਜਾਂ ਨੇ ਕੀਤਾ ਤੇ ਆਲਰੇਡੀ ਹਿਮਾਚਲ ਚ ਸੀਬੀਆਈ ਉਸ ਟਾਈਮ ਚੱਲ ਰਹੀ ਸੀਗੀ ਤੇ ਹੁਣ 2 ਮਹੀਨੇ ਪਹਿਲਾਂ ਹਰਿਆਣਾ ਚ ਵੀ ਸੀਬੀਆਈ ਨੇ ਇਹ ਕੇਸ ਟੇਕਓਵਰ ਕਰ ਲਿਆ ਪਰ ਪੰਜਾਬ ਚ ਅਜੇ ਤੱਕ ਇੱਕ ਪਰਚਾ ਵੀ ਦਰਜ ਨਹੀਂ ਹੋਇਆ ਮੇਰਾ ਹੁਣ ਸਿੱਧਾ ਸਵਾਲ ਹਰਪਾਲ ਚੀਮਾ ਜੋ ਖੁਦ ਨੂੰ ਐਫੀਐਫਟੀ ਭਾਈਚਾਰੇ ਦਾ ਨਮਾਇੰਦਾ ਸਮਝਦਾ ਹੈ ਕਿੰਨੇ ਪੈਸੇ ਢਾਈ ਫਰਾਂਚ ਭਗਵੰਤ ਮਾਨ ਤੇ ਹਰਪਾਲ ਚੀਮਾ ਨੇ ਇਕੱਠੇ ਕਰਕੇ ਇਸ SFST ਸਕਾਲਰਸ਼ਿਪ ਤੋਂ ਕੇਜਰੀਵਾਲ ਦੇ ਘਰ ਤੱਕ ਪਹੁੰਚਾਏ ਉਹਦੇ ਬਾਰੇ ਜ਼ਰੂਰ ਦੱਸੇ ਕਿਉਂਕਿ ਜਾਂਦੇ ਜਾਂਦੇ 2021 ਚ ਕਾਂਗਰਸ ਦੀ ਸਰਕਾਰ ਸਮੇ ਇੱਕ ਰਿਪਲਾਈ ਫਾਈਲ ਹੋਈ ਮੇਰੀ ਰਿਟ ਪਟੀਸ਼ਨ ਚ ਜਿਸ ਚ ਖੁਦ ਐਡਮਿਸ਼ਨ ਸਰਕਾਰ ਨੇ ਕੀਤੀ ਵੀ ਘੁਟਾਲਾ ਹੋਇਆ ਪਰ ਉਹਨਾਂ ਨੇ ਬੜਾ ਛੋਟਾ ਜਿਹਾ ਦੱਸਿਆ ਵੀ ਬੜਾ ਕੁਛ ਹੀ ਕੋਰੋਨਾ ਦਾ ਘੁਟਾਲਾ ਹੋਇਆ ਤੇ ਕਾਲਜਾਂ ਨੂੰ ਵੀ ਨੋਟਿਸ ਕਰਤੇ ਪਰ ਇਸ ਬਦਲਾਅ ਵਾਲੀ ਸਰਕਾਰ ਨੇ ਅੱਜ ਤੱਕ ਨਾ ਤਾਂ ਕੋਈ ਐਫਆਈਆ ਦਰਜ ਕੀਤੀ ਇਸ ਘੁਟਾਲੇ ਨੂੰ ਦੇ ਕੇ ਉਸ ਰਿਪਲਾਈ ਦਾ ਹੀ ਜੇ ਜ਼ਿਕਰ ਕਰਿਆ ਜਾਵੇ ਤਾਂ ਉਸ ਨੂੰ ਦੇ ਕੇ ਨਾ ਕੋਈ ਫਰਦਰ ਇਨਵੈਸਟੀਗੇਸ਼ਨ ਕੀਤੀ ਉਲਟਾ ਇੱਕ ਵੱਡੇ এডਿਕੇਸ਼ਨ ਦੇ ਮਾਫੀਆ ਨੂੰ ਆਪਣੀ ਰਾਸ਼ਵਾਦੀ ਟਿਕਟ ਵੇਚ ਕੇ ਉਹਨੂੰ ਰਾਸ਼ਵਾਹ ਮੈਂਬਰ ਬਣਾ ਦਿੱਤਾ ਮਤਲਬ ਸਾਫ਼ ਹੈ ਹੁਣ ਭਗਵੰਤ ਮਾਨ ਹਰਪਾਲ ਚੀਮਾ ਤੇ ਕੇਜਰੀਵਾਲ ਮਿਲ ਕੇ ਐਫਸੀਐਸਟੀ ਸਕਾਲਰਸ਼ਿਪ ਦਾ ਪੈਸਾ ਖਾ ਰਹੇ ਨੇ ਜਿਵੇਂ ਪਿੱਛੇ ਜ਼ਿਕਰ ਹੋਇਆ ਸੀ ਕਿ 8 ਸਰਕਾਰੀ 6 ਸਰਕਾਰੀ ਕਾਲਜਾਂ ਨੂੰ ਪ੍ਰਾਈਵੇਟ ਕਰਨ ਜਾ ਰਹੇ ਨੇ ਪਰ ਉਹ ਰੁਕ ਗਏ ਹੋ ਉਹ ਮੁਲਤਵੀ ਹੋਇਆ ਫੈਸਲਾ ਕਿਉਂ ਕਿ ਉਹ ਪੈਸਾ ਵੀ ਜਿਹੜਾ ਐਸਫੀਐਫਟੀ ਦਾ ਜਿਹੜਾ ਬੱਚਿਆਂ ਦੀ ਪੜ੍ਹਾਈ ਦਾ ਸੀਗਾ ਉਹ ਸਰਕਾਰੀ ਕਾਲਜਾਂ ਦਾ ਖਾ ਨਹੀਂ ਸਕਦੇ ਸੀਗੇ ਪਰ ਜੇ ਪ੍ਰਾਈਵੇਟ ਨੂੰ ਚਾਹੁੰਦੇ ਖਾਏ ਜਾਣਗੇ ਈਡੀ ਇਸ ਚ ਹਰ ਹਾਲਾਤ ਚ ਇਨਵੋਲਵ ਹੋ ਸਕਦੀ ਹੈ ਪਰ ਜੇ ਪੰਜਾਬ ਸਰਕਾਰ ਐਫਆਈਆਰ ਦਰਜ ਕਰੇ ਪਰ ਨਹੀਂ ਕਰਨਗੇ ਜੇ ਡੀਜੀਪੀ ਪੰਜਾਬ ਇੱਕ ਐਫਆਈਆਰ ਦਰਜ ਕਰ ਦਿੰਦਾ ਹੈ ਈਡੀ ਇਸ ਇਨਵੋਲਵ ਹੋ ਸਕਦੀ ਕਿਉਂਕਿ ਉਸ ਕੋਟਾਲੇ ਵਿੱਚ ਇਹ ਹੋਇਆ ਸੀ ਕਿ ਫਰਜੀ ਅਕਾਊਂਟ ਬਣਾ ਕੇ ਏਟੀਐਮ ਕਾਰਡਸ ਤੋਂ ਪੈਸੇ ਏਟੀਐਮ ਤੋਂ ਵਿਡਰਾਅ ਕਾਲੋਜੀਸ ਕਰਦੇ ਸੀਗੇ ਬੱਚਿਆਂ ਦੇ ਨਾਂ ਤੇ ਫੇਕ ਐਡਮਿਸ਼ਨਾਂ ਦਿਖਾ ਕੇ ਪਰ ਗਲਤ ਸਾਰੀ ਹੋਈ ਹੈ ਜੇ ਐਡੀਸੀ ਵੀ ਇਨਵੋਲਵ ਹੁੰਦੀ ਹੈ ਤਾਂ ਫਿਰ ਰਗੜੇ ਜਾਣਗੇ ਸਾਰੇ ਇਵਨ ਕਿ ਪਿਛਲੀ ਡੇਟ ਪਰਸੋਂ ਤਰੀਕ ਸੀ ਇਸ ਦੀ ਵੀਰਵਾਰ ਨੂੰ ਤੇ ਅਨਫੋਰਚੂਨੇਟਲੀ 211 ਨੰਬਰ ਤੇ ਕੇਸ ਲੱਗਿਆ ਸੀ ਪਰ 203 ਨੰਬਰ ਤੇ 203 ਤੋਂ ਬਾਅਦ ਕੋਰਟ ਉੱਠ ਗਈ ਸੀ ਕਿ ਚੀਫ ਜਸਟਿਸ ਦੀ ਕੋਰਟ ਸੀਗਾ ਸੋ ਇਸ ਵੀ ਇਹਨਰ ਰਿਪਲਾਈ ਫਾਈਲ ਕਰਨ ਦੀ ਉਮੀਦ ਹੈ ਕਿ ਹਰਿਆਣਾ ਤੋਂ ਬਾਅਦ ਉਹ ਸੀਬੀਏ ਪੰਜਾਬ ਚ ਵੀ ਆਏਗੀ ਤੇ ਇਹਨਾਂ ਦਾ ਵੱਡੇ ਘਟਾਲੇबाजਾਂ ਦਾ ਵੱਡੇ ਕਰਪਟ ਲੋਕਾਂ ਦਾ ਜਿਹੜਾ ਬਾਬਾ ਸਾਹਿਬ ਭੀਮਰਾਓ ਅੰਬੇਡਕਰ ਜੀ ਦੀ ਫੋਟੋ ਪਿੱਛੇ ਲਾ ਕੇ ਜਿਨ੍ਹਾਂ ਨੇ ਇਸ ਭਾਈਚਾਰੇ ਨੂੰ ਐਸਪੀਐਸਟੀ ਭਾਈਚਾਰੇ ਨੂੰ ਜਿਹੜਾ ਬਰਾਬਰੀ ਦਾ ਹੱਕ ਦੇਣ ਵਾਸਤੇ ਸੰਵਿਧਾਨ ਚ ਅੰਕਿਤ ਕੀਤੇ ਤੇ ਲਾਈਨਾਂ ਅੰਕਿਤ ਕੀਤੀਆਂ ਤੇ ਬਰਾਬਰੀ ਦਾ ਹੱਕ ਜਿਹੜਾ ਦਵਾਇਆ ਉਹਨਾਂ ਦਾ ਹੱਕ ਖੁਦ ਹਰਪਾਲ ਚੀਮਾ ਦਲਿਤ ਸਮਾਜ ਤੋਂ ਹੋ ਕੇ ਕਾਰ ਰਿਹਾ ਹੈ ਲੁੱਟ ਰਿਹਾ ਹੈ ਤੇ ਕੇਜੀ ਵਾਲੀ ਜੇਬਾਂ ਪਰ ਰਿਹਾ ਹੈ ਮੈਂ ਉਮੀਦ ਕਰਦਾ ਕਿ ਆਪੋਜੀਸ਼ਨ ਪਾਰਟੀਆਂ ਹੁਣ ਆਉਣ ਵਾਲੇ ਸੈਸ਼ਨ ਚ ਐਸਸੀਐਫਟੀ ਘੁਟਾਲੇ ਬਾਰੇ ਜ਼ਰੂਰ ਜ਼ਿਕਰ ਕਰਨਗੀਆਂ ਜ਼ਰੂਰ ਪੁੱਛਣਗੀਆਂ ਸਰਕਾਰ ਨੂੰ ਕਿ ਹਾਈ ਕੋਰਟ ਤੇ ਫਾਈਲ ਹੋਏ ਰਿਪਲਾਈ ਚ ਜੋ ਸੈਲਫ ਐਡਮਿਸ਼ਨ ਕੁਝ ਅਮਾਊਂਟ ਦੀ ਹੈ ਉਸ ਤੇ ਹੁਣ ਤੱਕ ਢਾਈ ਫਰਾਂਚ ਕਿਉਂ ਕਾਰਵਾਈ ਸਰਕਾਰ ਨੇ ਨਹੀਂ ਕੀਤੀ ਕਿਉਂ ਨਹੀਂ ਕੋਈ ਪਰਚਾ ਦਰਜ ਹੋਇਆ ਕਿਉਂ ਨਹੀਂ ਫਰਦਰ ਇਨਵੈਸਟੀਗੇਸ਼ਨ ਹੋਈ ਇਹਦਾ ਮਤਲਬ ਸਾਫ਼ ਕਿ ਉਹ ਸਾਰਾ ਪੈਸਾ ਇਹ ਮਿਲ ਕੇ ਖਾਰ ਰਹੇ ਨੇ ਉਮੀਦ ਹੈ ਆਪੋਜੀਸ਼ਨ ਇਹ ਸਵਾਲ ਜਰੂਰ ਚੱਕੇਗੀ ਨਹੀਂ ਸਮਝਿਆ ਜਾਊਗਾ ਕਿ ਸਾਰੀ ਪਾਰਟੀਆਂ ਰਲ ਕੇ ਹੀ ਐਸਸੀਐਫਟੀ ਦੇ ਇਸ ਘੁਟਾਲੇ ਵਿੱਚ ਸ਼ਾਮਿਲ ਨੇ ਉਮੀਦ ਕਰਦਾ ਹਾਂ ਪੰਜਾਬ ਦੇ ਲੋਕ ਵੀ ਸਮਝ ਗਿਆ ਹੋਣਗੇ